ਅਸੀਂ ਬਹੁਤ ਧੰਨਵਾਦੀ ਹਾਂ ਆਪਣੇ ਇਸ ਇਲਾਕੇ ਦਾ, ਸਾਰੇ ਵਾਰਡ ਨੰਬਰ 69 ਦਾ, ਵੀ ਉਹ ਬਹੁਤ ਹੀ ਜ਼ਿਆਦਾ ਸਾਨੂੰ ਜਿਹੜਾ ਵਾ ਇੱਥੋਂ ਸਹਿਯੋਗ ਦੇ ਰਹੇ ਆ।
ਉਹ ਪਹਿਲਾਂ ਹੀ ਮਹੱਲੇ ਦੀ ਪਾਰਟੀ ਬਣ ਕੇ ਰਹਿ ਗਿਆ ਸੀਗਾ, ਹੁਣ ਕਿਹੜੀ ਲੋਕ ਭਲਾਈ ਪਾਰਟੀ ਰਹਿ ਗਈ ਸੀ ਉਹ। ਉਹਨਾਂ ਦੀ ਥਾਲੀ ਦੇ ਵਿੱਚ ਲੱਡੂ ਰਿਹਾ ਨਹੀਂਗਾ, ਝੋਰ ਭੋਰ ਜੀ ਰਲਾਈ ਜਾਂਦੇ। ਉਹ ਹੁਣ ਬੈਂਸ ਭਰਾ, ਉਹ ਪਹਿਲੇ ਵਾਲੀ ਕਾਠ ਦੀ ਹਾਂਡੀ ਨਹੀਂ ਚੜ੍ਹਨੀ।
Jan Hetaishi, TRP नहीं, भरोसा आपका।
ਦੇਖੋ, ਇਹ ਪਿਆਰ ਆ ਲੋਕਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਦੇ ਪ੍ਰਤੀ। ਜਿੰਨੇ ਵੀ ਲੋਕ ਆ, ਅੱਜ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ 2 ਸਾਲ ਦੇ ਕੀਤੇ ਹੋਏ ਕੰਮ ਅੱਜ ਲੋਕਾਂ ਦੇ ਘਰਾਂ 'ਚ, ਦਿਲਾਂ ਦੇ ਵਿੱਚ ਘਰ ਕਰ ਚੁੱਕੇ ਹੋਏ ਆ। ਇਸ ਕਰਕੇ ਆ ਲੋਕ ਸਭਾ ਦੇ ਵਿੱਚ 13-0 ਹੋਣ ਜਾ ਰਿਹਾ ਵਾ, ਲੋਕੀ ਮਨ ਬਣਾਈ ਬੈਠੇ ਆ।
ਭਾਜੀ, ਇੱਕ ਗੱਲ ਹੋਰ ਹੈ, ਲੋਕ ਇਨਸਾਫ ਪਾਰਟੀ ਨੇ ਮਰਜ ਕਰਕੇ ਕਾਂਗਰਸ ਦੇ ਵਿੱਚ ਜਿਹੜੇ ਹੈਗੇ ਸ਼ਾਮਲ ਹੋ ਗਏ ਨੇ, ਤੁਹਾਨੂੰ ਲੱਗ ਰਿਹਾ ਹੈ ਕਿ ਇਹਦਾ ਘਾਟਾ?
ਉਹ ਪਹਿਲਾਂ ਹੀ ਮਹੱਲੇ ਦੀ ਪਾਰਟੀ ਬਣ ਕੇ ਰਹਿ ਗਿਆ ਸੀਗਾ, ਹੁਣ ਕਿਹੜੀ ਲੋਕ ਭਲਾਈ ਪਾਰਟੀ ਰਹਿ ਗਈ ਸੀ ਉਹ। ਸਾਰੇ ਦਰਵਾਜ਼ਿਆਂ ਤੇ ਤਾਂ ਜਾ ਹੀ ਐਂਡ, ਹੁਣ ਕੁਛ ਲੱਭਿਆ ਨਹੀਂਗਾ ਕਾਂਗਰਸ ਦੇ। ਇੰਦਰਾ ਗਾਂਧੀ ਦੀ ਪਾਰਟੀ ਦੇ ਵਿੱਚ ਜਾ ਵੜੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਇੰਦਰਾ ਗਾਂਧੀ ਦੀ ਪਾਰਟੀ ਦੇ ਵਿੱਚ ਜਾ ਰਲੇ।
ਲੱਗ ਰਿਹਾ ਕਿ ਜਿੱਦਾਂ ਕਿ ਮਹਿਲਾਵਾਂ ਨਾਲ ਇਹਨਾਂ ਨੇ ਕਾਫੀ ਦੁਰਵਿਵਹਾਰ ਕੀਤਾ ਸੀਗਾ ਵੋਟਾਂ ਦੇ ਵਿੱਚ।
ਤੇ ਕਾਂਗਰਸ ਦਾ ਹੁਣ ਕਲਚਰ ਹੀ ਇਹੀ ਰਹਿ ਗਿਆ। ਹੁਣ ਕਾਂਗਰਸ ਹੋਰ ਕਰੇ ਕੀ ਵਿਚਾਰੇ, ਉਹਨਾਂ ਕੋਲ ਤਾਂ ਜਿਹੜਾ ਚਲੇ ਗਿਆ ਉਹ ਉਹਨੂੰ ਹੀ ਲੈ ਜਾਣਗੇ। ਉਹਨਾਂ ਦੇ ਵਿੱਚੋਂ ਤਾਂ ਹੁਣ ਜਾ ਜਾ ਕੇ ਮੁੱਕ ਗਏ ਲੋਕ, ਉਹਨਾਂ ਦੀ ਥਾਲੀ ਦੇ ਵਿੱਚ ਲੱਡੂ ਰਿਹਾ ਨਹੀਂਗਾ, ਝੋਰ ਭੋਰ ਜੀ ਰਲਾਈ ਜਾਂਦੇ ਆ।
ਠੀਕ ਹੈ। ਪੱਪੀ ਭਾਜੀ, ਕਿਵੇਂ ਲੱਗ ਰਿਹਾ ਹੁਣ ਬੈਂਸ ਭਰਾ ਕਾਂਗਰਸ ਸ਼ਾਮਲ ਹੋ ਗਏ ਨੇ, ਪੱਕੀ ਖਬਰ ਹੋ ਗਈ ਹੈ, ਉਹ ਕਹਿੰਦੇ ਕਾਂਗਰਸ ਸਟਰੋਂਗ ਬੜੀ ਕਰ ਦੇਣੀ ਹੈ।
ਉਹ ਮਹੱਲੇ ਦੀ ਪਾਰਟੀ ਗਈ ਆ ਕਾਂਗਰਸ ਦੇ ਵਿੱਚ, ਉਹ ਹੁਣ ਬੈਂਸ ਭਰਾ, ਉਹ ਪਹਿਲੇ ਵਾਲੀ ਕਾਠ ਦੀ ਹਾਂਡੀ ਨਹੀਂ ਚੜ੍ਹਨੀ।
ਤੇਲ ਨਹੀਂ ਰਿਹਾ ਹੁਣ।
ਮਹੱਲੇ ਦੀ ਪਾਰਟੀ ਬਣ ਕੇ ਰਹਿ ਗਈ ਸੀਗੀ, ਦੇਖਿਆ ਹੀ ਆ ਜਲੰਧਰ ਬੀਜੇਪੀ ਨੂੰ ਸਮਰਥਨ ਦੇ ਕੇ ਆਏ ਆ। ਹੁਣ ਕਿਸੇ ਨੇ ਕੋਈ ਹੋਰ ਝੱਲਿਆ ਨਹੀਂਗਾ, ਕਿਹੜੇ ਦਰਵਾਜ਼ੇ ਨੂੰ ਨਹੀਂ ਖੜਕਾਇਆ।
ਬੀਜੇਪੀ ਕਹਿੰਦੀ 400 ਪਾਰ ਐ, ਤਾਂ ਫਿਰ 13 ਚੋਂ 10 ਭਾਲਦੇ ਆ ਪੰਜਾਬ 'ਚ ਬੀਜੇਪੀ ਵਾਲੇ ਤਾਂ।
ਮੈਂ ਕੀ ਕਹਿਣਾ ਪਿਆ, ਤੁਸੀਂ 13-0 ਹੋਣ ਜਾ ਰਿਹਾ, ਚਾਹੇ ਬੀਜੇਪੀ ਹੈ ਚਾਹੇ ਕਾਂਗਰਸ।
ਸਭ ਤੋਂ ਪਹਿਲਾਂ Jan Hetaishi ਦਾ ਬਹੁਤ ਹੀ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਆ ਕੇ ਇੱਥੇ ਜਿਹੜੀ ਕਵਰਿੰਗ ਕਰ ਰਹੇ ਹੋ। ਅੱਜ ਅਸੀਂ ਆਪਣੇ ਐਮਪੀ ਸਾਡੇ ਪੱਪੀ ਪਰਾਸ਼ਰ ਜੀ, ਜਿਹੜੇ ਲੋਕ ਸਭਾ ਤੋਂ ਇੱਥੋਂ ਐਮਪੀ ਦੇ ਕੈਂਡੀਡੇਟ ਨੇ, ਔਰ ਸਾਡੇ ਐਮਐਲਏ ਸਾਹਿਬ ਗੁਰਪ੍ਰੀਤ ਗੋਗੀ ਜੀ, ਜਿਨ੍ਹਾਂ ਨੇ ਕਿ ਤੁਹਾਨੂੰ ਪਤਾ ਹੀ ਹੈ 2 ਸਾਲਾਂ ਦੇ ਵਿੱਚ 150 ਕਰੋੜ ਦੇ ਕੰਮ ਕੀਤੇ ਆ, ਉਹਨਾਂ ਦੀ ਬਦੌਲਤ ਤੁਸੀਂ ਦੇਖ ਸਕਦੇ ਹੋ ਅੰਦਰ ਜਾ ਕੇ ਵੀ ਕਿੰਨਾ ਸਾਡੇ ਲੋਕੀ ਜਿਹੜੇ ਨੇ ਭਰਵਾਂ ਹੰਗਾਮਾ ਉਹਨਾਂ ਨੂੰ ਦੇ ਰਹੇ ਆ ਔਰ ਉਹ ਕੁਛ ਹੀ ਮਿੰਟਾਂ 'ਚ ਸਾਡੇ ਵਿੱਚ ਆਉਣ ਵਾਲੇ ਨੇ। ਅਸੀਂ ਬਹੁਤ ਧੰਨਵਾਦੀ ਹਾਂ ਆਪਣੇ ਇਸ ਇਲਾਕੇ ਦਾ, ਸਾਰੇ ਵਾਰਡ ਨੰਬਰ 69 ਦਾ, ਵੀ ਉਹ ਬਹੁਤ ਹੀ ਜ਼ਿਆਦਾ ਸਾਨੂੰ ਜਿਹੜਾ ਵਾ ਇੱਥੋਂ ਸਹਿਯੋਗ ਦੇ ਰਹੇ ਆ। ਔਰ ਮੈਂ ਸਮਝਦਾ ਇਸੇ ਤਰ੍ਹਾਂ ਸਾਡੀ ਪਾਰਟੀ ਜਿਹੜੀ ਹੈ ਸਾਡੇ ਇਲਾਕੇ ਵਾਸਤੇ ਦਿਨ ਰਾਤ ਜਿਹੜਾ ਵਾ ਉਹ ਕੰਮ ਕਰਦੀ ਰਹੂਗੀ। ਔਰ ਮੈਂ ਤਾਂ ਸਮਝਦਾ ਬਹੁਤ ਵਧੀਆ ਰਿਸਪੌਂਸ ਹੈ ਜੀ।